ਆ ਸਿਆਲਾਂ 'ਚ ਪੇਟੀ
ਇਹ ਪੇਟੀ ਸੰਧੂ ਸਾਹਿਬ ਤੁਹਾਡੇ ਵਾਸਤੇ ਨਹੀਂ ਲਿਆਂਦੀ, ਇਹ ਸਾਰੇ ਟੱਬਰ ਵਾਸਤੇ ਹੀ ਲਿਆਂਦੀ ਆ।
ਇਹਦੇ 'ਚ ਕੀ ਹੈ?
ਇਹਦੇ 'ਚ ਜਿਹੜੀ ਚੀਜ਼ ਆ ਨਾ, ਉਹ ਸਾਰਿਆਂ ਦੇ ਬੜੀ ਕੰਮ ਆਉਣ ਵਾਲੀ ਆ।
ਤੇ
ਜੇ ਇਹ ਚੀਜ਼ ਹੋਵੇ ਨਕਲੀ ਤਾਂ ਆਪਾਂ ਇਹਨੂੰ ਖੁੱਲੀ ਵੀ ਜਿਹੜਾ ਕਿ ਵਾਪਸ ਕਰ ਸਕਦੇ ਹਾਂ ਤੇ ਆਪਦੇ ਪੈਸੇ ਵਾਪਸ ਲੈ ਸਕਦੇ ਹਾਂ।
ਇਹ ਵਾਲਾ ਜਿਹੜਾ ਤੇਲ ਹੈਗਾ ਜੀ ਕੋਲਡ ਪ੍ਰੈਸਡ ਤੇ ਇਹ ਹਾਂਜੀ ਯੈਲੋ ਬਲੋਸਮ।
ਠੀਕ ਆ। ਠੀਕ ਆ, ਰਾਜਸਥਾਨ ਵਾਲਿਆਂ ਦਾ?
ਹਾਂਜੀ
ਹਾਂਜੀ ਹਾਂਜੀ। ਇਹ ਪਹਿਲਾਂ ਆਪਾਂ ਇੱਕ ਬੋਤਲ ਲੈ ਕੇ ਆਂਦੀ ਸੀਗੀ ਤੇ ਪੂਰਾ ਮਹੀਨਾ ਵਰਤ ਕੇ ਦੇਖੀ ਤੇ ਆਪਾਂ ਨੂੰ ਇੰਨੀ ਵਧੀਆ ਮਤਲਬ ਕਿ ਟੇਸਟੀ ਸਬਜ਼ੀਆਂ ਦਾਲਾਂ ਇੰਨੀਆਂ ਵਧੀਆ ਬਣੀਆਂ ਹਨਾ, ਤੇ ਫਿਰ ਹੁਣ ਆਪਾਂ ਪੇਟੀ ਚੱਕ ਲਿਆਂਦੀ, ਇੱਧਰ ਵੇਖੋ।
ਠੀਕ ਆ। ਠੀਕ ਆ। ਤਾਂ ਬਾਈ ਹੁਣਾਂ ਦੀ ਇਹ ਗਰੰਟੀ ਹੈ, ਜੇ ਇਸ ਤੇਲ ਦੇ ਵਿੱਚ 1% ਵੀ ਮਿਲਾਵਟ ਹੋਵੇ ਤਾਂ ਤੁਸੀਂ ਖੁੱਲੀਆਂ ਬੋਤਲਾਂ ਵਾਪਸ ਕਰ ਸਕਦੇ ਹੋ।
ਹਾਂਜੀ।
ਬਾਈ ਜੀ ਹੁਣਾਂ ਨੇ ਰਾਜਸਥਾਨ ਦੇ ਵਿੱਚ ਹੀ ਆਪਦਾ ਯੂਨਿਟ ਲਾਇਆ ਹੋਇਆ ਤੇ ਰਾਜਸਥਾਨ ਦੇ ਵਿੱਚ ਦੋਸਤੋ ਪਿਓਰ ਮਤਲਬ ਕਿ ਸਰੋਂ ਲੈ ਕੇ ਉਹਦਾ ਮਤਲਬ ਕਿ ਤੇਲ ਕੱਢਦੇ ਆ ਤੇ ਸਾਰੇ ਮਤਲਬ ਕਿ ਇੰਡੀਆ ਦੇ ਵਿੱਚ ਤੁਸੀਂ ਮੈਸ਼ੋ ਤੋਂ, ਫਲਿੱਪਕਾਰਟ ਤੋਂ, ਐਮਾਜ਼ਨ ਤੋਂ ਟੌਪ ਦੀਆਂ ਮਤਲਬ ਕਿ ਜਿੰਨੀਆਂ ਵੀ
ਸਾਈਟਸ ਨੇ ਉੱਥੋਂ ਤੁਸੀਂ ਆਰਡਰ ਕਰਕੇ ਆਪਦੇ ਘਰੇ ਹੀ ਬੈਠੇ ਇਹ ਵਾਲਾ ਜਿਹੜਾ ਆਇਲ ਹੈਗਾ ਜੀ ਮਸਟਰਡ ਆਇਲ, ਇਹ ਤੁਸੀਂ ਮੰਗਾ ਸਕਦੇ ਹੋ।
ਤੇ ਦੋਸਤੋ ਮਤਲਬ ਕਿ ਜਦੋਂ ਆਪਾਂ ਇਹ ਖਾਣਾ ਬਣਾਉਣੇ ਆ ਇਸ ਤੇਲ ਦਾ ਤੇ ਕੋਈ ਕੜਤਨ ਵਗੈਰਾ ਜਾਂ ਕੁਝ ਨਹੀਂ ਆਉਂਦੀ।
ਹਾਂਜੀ, ਕਿਉਂਕਿ ਇਹ ਕੋਲਡ ਪ੍ਰੈਸਡ ਹੈ।
ਤੇ ਦੋਸਤੋ ਤੁਹਾਨੂੰ ਪਤਾ ਹੀ ਹੈ ਜ਼ਿਆਦਾਤਰ ਸਰੋਂ ਦੇ ਆਇਲ ਦੇ ਵਿੱਚ ਪਾਮ ਆਇਲ ਮਿਕਸ ਹੁੰਦਾ ਹੈ ਤੇ ਪਰ ਬਾਈ ਜੀ ਉਹਨਾਂ ਦਾ ਵਾਅਦਾ ਹੈ ਵੀ 1% ਵੀ ਜੇ ਮਿਲਾਵਟ ਹੋਵੇ ਤਾਂ ਤੁਸੀਂ ਖੁੱਲੀਆਂ ਸ਼ੀਸ਼ੀਆਂ, ਖੁੱਲੀਆਂ ਬੋਤਲ ਵਾਪਸ ਕਰ ਸਕਦੇ ਹੋ। ਸੋ ਦੋਸਤੋ ਆਪਣੇ ਪਰਿਵਾਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਯੈਲੋ ਬਲੌਸਮ ਜਿਹੜਾ ਸਰੋਂ ਦਾ ਆਇਲ ਹੈ ਕੋਲਡ ਪ੍ਰੈਸ ਵਾਲਾ, ਉਹ ਤੁਸੀਂ ਮੰਗਵਾ ਸਕਦੇ ਹੋ।